ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਅੱਜ ਆਪਾਂ ਫਿਰ ਤੋਂ ਲੈ ਕੇ ਆ ਗਏ ਹਾਂ ਜੀ ਉਹ 200 ਵਾਲੇ ਸੂਟਾਂ ਦੀ ਸੇਲ। 200 ਵਾਲੇ ਸੂਟਾਂ ਦੀ ਇੰਨੀ ਡਿਮਾਂਡ ਆਈ, ਇੱਕ ਮੈਂ ਨਾਰਮਲ ਜੀ ਵੀਡੀਓ ਬਣਾਈ ਸੀਗੀ ਤੇ ਪਰ ਉਸ ਤੋਂ ਬਾਅਦ ਇੰਨੀ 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 ਜ਼ਿਆਦਾ ਡਿਮਾਂਡ ਆਈ, ਬਹੁਤ ਹੀ ਜ਼ਿਆਦਾ ਡਿਮਾਂਡ ਆਈ ਸੂਟਾਂ ਦੀ, ਠੀਕ ਹੈ। ਤੇ ਆਪਾਂ ਫਿਰ ਤੋਂ ਲੈ ਕੇ ਆ ਗਏ ਹਾਂ 200 ਵਾਲੇ ਸੂਟਾਂ ਦੀ ਸੇਲ। ਸੇਲ ਵਾਲੀ ਵੀਡੀਓ ਆਏਗੀ ਜੀ ਦਿਨ ਵਿੱਚ 10 ਤੋਂ 12 ਵਜੇ ਤੇ ਸ਼ਾਮੀ 5 ਕੁ ਵਜੇ, ਠੀਕ ਹੈ, 5-6 ਵਜੇ ਦੇ ਵਿੱਚ ਵਿੱਚ ਆਏਗੀ। ਤੇ ਜਰੂਰ ਦੇਖਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸੇਲ ਦਾ ਫਟਾਫਟ ਫਾਇਦਾ ਲਓ, ਠੀਕ ਹੈ ਜੀ। ਬਹੁਤ ਮੈਸੇਜ ਆਉਂਦੇ ਆ ਤੇ ਦੀਦੀ ਹੁਣੇ ਪਾਈ ਸੀ, 5, 7, 10 ਮਿੰਟਾਂ ਦੇ ਵਿੱਚ ਵਿੱਚ ਸੂਟ ਕਲੀਅਰ ਹੋ ਰਹੇ ਆ। ਇਸ ਕਰਕੇ ਫਟਾਫਟ ਵੀਡੀਓ ਨੂੰ ਮੈਂ ਨਾਲ ਹੀ ਟਾਈਮ ਤਾਂ ਹੀ ਦੱਸਣ ਲੱਗ ਗਈ ਆ ਕਿ ਵੀਡੀਓ ਦੇਖਦੇ ਜਦੋਂ ਮੈਂ ਵੀਡੀਓ ਪਾਉਂਦੀ ਆ ਪੈਂਦੇ ਸਾਰ ਹੀ ਦੇਖਿਆ ਕਰੋ ਤੇ ਆਪਣੇ ਆਰਡਰ ਜਿਹੜੇ ਬੁੱਕ ਕਰਾ ਲਿਆ ਕਰੋ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੀ ਹੋਊਗਾ, ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਪੈਣੀ ਆ, ਠੀਕ ਹੈ। ਤੇ ਐਡਰੈਸ ਸਾਡਾ ਹੋਏਗਾ ਜੀ ਜਲੰਧਰ ਤੋਂ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ। ਐਡਰੈਸ ਪੁੱਛਣ ਵਾਸਤੇ ਫੋਨ ਕਰਨ ਦੀ ਲੋੜ ਨਹੀਂ, ਤੁਸੀਂ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਸਾਡਾ ਐਡਰੈਸ ਲਿਖਿਆ ਹੁੰਦਾ। ਗੂਗਲ ਤੇ Ravinder fabric search ਕਰੋਗੇ ਤੇ ਤੁਹਾਨੂੰ ਸਾਡੀ ਪ੍ਰੋਪਰ ਲੋਕੇਸ਼ਨ ਮਿਲ ਜਾਊਗੀ। ਤੇ ਕਾਲ ਦੇ ਉੱਤੇ ਬੁਕਿੰਗ ਕਰਾਉਣ ਨਾਲੋਂ ਤੁਸੀਂ WhatsApp ਦੇ ਉੱਪਰ ਕਰਿਆ ਕਰੋ ਮੈਸੇਜ, ਠੀਕ ਹੈ ਜੀ। WhatsApp ਦੇ ਉੱਪਰ ਮੈਸੇਜ ਕਰਨ ਦਾ ਫਾਇਦਾ ਇਹ ਰਹਿੰਦਾ ਕਿ ਅਸੀਂ ਉਸ ਟਾਈਮ ਨਹੀਂ ਵੀ ਮੈਸੇਜ ਦੇਖਦੇ, ਬਾਅਦ ਵਿੱਚ ਮੈਸੇਜ ਤੁਹਾਡਾ ਦੇਖ ਲੈਂਦੇ ਆ, ਠੀਕ ਹੈ, ਤੇ ਉਹਦੇ ਉੱਪਰ ਹੀ ਬੁਕਿੰਗ ਕਰਿਆ ਕਰੋ। ਲਓ ਜੀ, ਪਹਿਲਾ ਸੂਟ ਬਹੁਤ ਸੋਹਣਾ ਆ ਗਿਆ। ਇਹ ਪਿਓਰ ਕਾਟਨ ਦਾ ਸੂਟ ਜੀ, ਠੀਕ ਹੈ, ਪਿਓਰ ਕਾਟਨ ਦਾ ਸੂਟ ਆਊਗਾ, ਪਿੰਕ ਕਲਰ ਦਾ ਸੂਟ ਆ, ਗ੍ਰੀਨ ਕਲਰ ਦੀ ਨਾਲ ਬਾਟਮ ਆਊਗੀ ਤੇ ਡਬਲ ਡਾਈ ਸ਼ਿਫੋਨ ਦਾ ਦੁਪੱਟਾ ਆਊਗਾ, ਸੈਮੀ ਸ਼ਿਫੋਨ ਦਾ, ਠੀਕ ਹੈ। ਤੇ 200 ਰੁਪਏ ਦਾ ਸੂਟ ਹੋਊਗਾ। ਇੱਕ ਸੂਟ ਲਓਗੇ ਤੇ 250 ਰੁਪਏ ਦਾ ਪਏਗਾ, ਦੋ ਸੂਟ ਲਓਗੇ 450 ਦੇ ਪੈਣਗੇ, ਪੰਜ ਸੂਟ ਲਓਗੇ ਤੇ 1150 ਦੇ ਪੈਣਗੇ। ਸ਼ਿਪਿੰਗ ਤੁਹਾਨੂੰ 50-50 ਰੁਪਏ ਨਾਲ ਲੱਗੇਗੀ ਤੇ ਪੰਜ ਸੂਟਾਂ ਦੀ 150 ਰੁਪਏ ਸ਼ਿਪਿੰਗ ਲੱਗੇਗੀ, ਠੀਕ ਹੈ ਜੀ। ਆਹ ਲਓ। ਸੂਟਾਂ ਦੇ ਉੱਪਰ ਥੋੜਾ ਬਹੁਤਾ ਹਲਕਾ ਫੁਲਕਾ ਕਿਸੇ ਕਿਸੇ ਸੂਟ ਦੇ ਉੱਪਰ ਡਸਟ ਹੋ ਸਕਦੀ ਹੈ, ਸਾਰੇ ਸੂਟ ਜਿਹੜੇ ਉਹ ਖਰਾਬ ਨਹੀਂ ਹੈ, ਕੱਪੜਾ ਪੂਰਾ ਹੈ। ਜਿਹੜੇ ਸਭ ਤੋਂ ਵੱਧ ਮੈਸੇਜ ਆਉਂਦੇ ਕੱਪੜੇ ਦੇ, ਕੱਪੜੇ ਪਈ ਭੈਣੇ ਪੂਰਾ ਆਊਗਾ, ਠੀਕ ਹੈ। ਇਹ ਨਹੀਂ ਵੀ ਮੈਂ 150 ਦਾ ਲਿਆ ਕੇ 200 ਦਾ ਦੇਣ ਡਈ ਹਾਂ, 4-4, 5-500 ਵਾਲੇ ਸੂਟ ਹੈਗੇ ਆ ਤੇ ਸਿਰਫ ਸੀਜ਼ਨ ਦੀ ਕਲੀਅਰ ਸੇਲ ਆਪਾਂ ਦੇ ਰਹੇ ਹਾਂ। ਆ ਲਓ ਜੀ, ਨੇਵੀ ਬਲੂ ਕਲਰ ਦਾ ਸੂਟ ਆ, ਨੈਟ ਦਾ ਪੈਚ ਲੱਗਾ, ਘੇਰੇ ਤੇ ਵੀ ਨੈਟ ਦਾ ਪੈਚ ਲੱਗਾ ਤੇ ਨਾਲ ਇਹਦੇ ਬਾਟਮ ਆਊਗੀ, ਨੇਵੀ ਬਲੂ ਕਲਰ ਦੀ ਬਾਟਮ ਆਊਗੀ, ਠੀਕ ਆ। ਆ ਲਓ ਜੀ, ਬਾਟਮ ਆ ਗਈ ਹੈ ਵਾਲੀ, ਠੀਕ ਆ। ਤੇ ਇਹਦੇ ਨਾਲ ਆਊਗਾ ਨੈਟ ਦਾ ਹੀ ਦੁਪੱਟਾ। ਆ ਲਓ, ਬਹੁਤ ਸੋਹਣਾ ਨੈਟ ਦਾ ਦੁਪੱਟਾ ਆਊਗਾ, ਲੈਸ ਲੂਸ ਲੱਗੀ ਹੋਈ ਆ ਤੇ ਫ੍ਰੀ ਦੇ ਭਾਅ ਵਾਲੇ ਸੂਟ ਆ, ਠੀਕ ਹੈ, ਫ੍ਰੀ ਭਾਅ ਵਾਲੇ ਸੂਟ ਆ। ਤੇ ਬਸ ਵੇਖਿਆ ਜਲਦੀ ਜਲਦੀ ਕਰੋ ਤੇ ਜਲਦੀ ਜਲਦੀ ਬੁੱਕ ਕਰਾਇਆ ਕਰੋ। 200 ਰੁਪਏ ਦਾ ਸੂਟ।
ਲਓ ਜੀ, ਆਹ ਸੂਟ ਦਾ ਪ੍ਰਾਈਸ ਪਤਾ ਕਿੰਨਾ ਸੀਗਾ? 750 ਸੀ। ਉਸ ਤੋਂ ਬਾਅਦ ਇੱਥੇ ਲੈਸ ਕੀਤੀ, ਇਹਨੂੰ 550 ਦਾ ਕੀਤਾ ਤੇ ਅੱਜ ਆਪਾਂ ਇਹਨੂੰ 200 ਦਾ ਹੀ ਦੇ ਦੇਣਾ, ਠੀਕ ਹੈ। ਇਹ ਰੰਗੋਲੀ ਸਟੱਫ ਬੜਾ ਟ੍ਰੈਂਡ 'ਚ ਸੀ, ਜਾਰਜਟ ਵਾਂਗੂ ਆਊਗਾ, ਹਲਕੀ ਜਿਹੀ ਸ਼ਾਈਨ ਹੋਊਗੀ, ਰਸਗੁੱਲਾ ਜਿਹੜੀ ਹੁਣ ਲਾਈਨਿੰਗ ਆਉਂਦੀ ਆ ਨਾ, ਉਹ ਵਾਲਾ ਕੱਪੜਾ ਹੈ, ਠੀਕ ਹੈ। ਤੇ ਡਬਲ ਸ਼ੇਡਡ ਹੈਗਾ ਏ, ਨੀਚੇ ਤੋਂ ਡਾਰਕ, ਉੱਪਰ ਤੋਂ ਲਾਈਟ, ਘੇਰੇ ਤੇ ਲੈਸ ਵੀ ਲੱਗੀ ਹੋਈ ਆ। ਤੇ ਇਹ ਆਊਗੀ ਇਹਦੇ ਨਾਲ ਸ਼ੰਟੂਨ ਦੀ ਬਾਟਮ, ਸ਼ੰਟੂਨ ਦੀ ਆਊਗੀ। ਤੇ ਦੁਪੱਟਾ ਤੁਹਾਨੂੰ ਦਿਖਾਉਣੀ, ਬੜਾ ਸੋਹਣਾ ਦੁਪੱਟਾ ਇਹਦੇ ਨਾਲ। ਤੇ ਜਿੰਨਾ ਚਿਰ ਤੱਕ ਮੇਰੇ ਕੋਲ ਇਹ ਵਾਲਾ ਸਟਾਕ ਖਤਮ ਨਹੀਂ ਹੁੰਦਾ, ਵੀਡੀਓ ਆਉਂਦੀਆਂ ਰਹਿਣਗੀਆਂ, ਠੀਕ ਹੈ। ਤੇ ਇਸ ਕਰਕੇ ਜੇ ਇੱਕ ਵੀਡੀਓ ਵਿੱਚੋਂ ਇੱਕ ਸੂਟ ਪਸੰਦ ਆਉਂਦਾ ਤੇ ਤੁਸੀਂ ਦੂਸਰੀ ਵੀਡੀਓ ਦੀ ਵੇਟ ਕਰਿਆ ਕਰੋ, ਠੀਕ ਹੈ। ਇਹ ਦੁਪੱਟਾ ਆਊਗਾ ਨਾਲ, ਫਿਰ ਉਹਦੇ ਵਿੱਚੋਂ ਇੱਕ ਅੱਧਾ ਸੂਟ ਲੈ ਲਿਆ ਕਰੋ। ਲਓ ਜੀ, 200 ਰੁਪਏ ਦਾ ਸੂਟ। ਨੈਕਸਟ ਸੂਟ ਆ ਗਿਆ। ਆਹ ਲਓ ਜੀ, ਗੋਟਾ ਪੱਤੀ ਵਾਲਾ ਸੂਟ ਆ ਗਿਆ। ਇਹਦੇ ਨਾਲ ਤੁਹਾਨੂੰ ਬਾਟਮ ਸ਼ੰਟੂਨ ਦੀ ਮਿਲੂਗੀ, ਸੂਟ ਚੰਦੇਰੀ ਦਾ ਹੋਊਗਾ। ਇਹ ਲਓ, ਠੀਕ ਹੈ, ਇਸ ਤਰ੍ਹਾਂ ਦਾ ਸੂਟ ਹੋਊਗਾ, ਬਹੁਤ ਸੋਹਣਾ ਸੂਟ ਆ ਇਹ। ਮੈਂ ਤੁਹਾਨੂੰ ਦੁਪੱਟਾ ਲੈ ਕੇ ਦਿਖਾਉਂਦੀ ਹਾਂ, ਠੀਕ ਹੈ। ਇਸ ਤਰ੍ਹਾਂ ਦਾ ਖੁੱਲ੍ਹਾ ਡੁੱਲ੍ਹਾ ਗੋਟਾ ਪੱਤੀ ਵਾਲਾ ਦੁਪੱਟਾ ਆਊਗਾ। ਲਓ ਜੀ, ਇੰਨਾ ਸੋਹਣਾ ਦੁਪੱਟਾ। ਤੇ ਤੁਸੀਂ ਮਤਲਬ ਇਹ ਜ਼ਰੂਰ ਮੈਨੂੰ ਦੱਸਿਓ ਕਿ ਤੁਹਾਨੂੰ ਲੱਗਦਾ ਹੈ ਕਿ 150 ਵਾਲਾ ਸੂਟ ਹੋਊਗਾ, ਮੈਂ 200 ਚ ਦੇ ਰਹੀ ਹਾਂ। ਇਹ ਸੂਟ 4-4, 5-500 ਵਾਲੇ ਹੈਗੇ ਆ, ਜਿਹੜੇ ਕਿ 700 ਸੇਲ ਵਾਲੇ ਸੂਟ, ਕੁਛ ਸੇਲ ਵਿੱਚੋਂ ਸੂਟ ਇਦਾਂ ਦੇ 700-800 ਸੇਲ ਵਾਲੇ ਸੂਟ ਹੈ, ਜਿਵੇਂ ਕਿ ਇਹ, ਠੀਕ ਹੈ। ਬਟ ਆਪਾਂ ਕਰ ਰਹੇ ਹਾਂ ਸੀਜ਼ਨ ਕਲੀਅਰ ਸੇਲ, ਠੀਕ ਹੈ, ਮਜ਼ੇਦਾਰ ਸੇਲ। ਆ ਲਓ, ਸਿਰਫ 200 ਰੁਪਏ ਦਾ। ਇੱਕ ਸੂਟ ਲਓਗੇ 250 ਦਾ ਲੱਗੂਗਾ। ਲਓ ਜੀ, ਇਹਦੇ ਵਿੱਚ ਰੈੱਡ ਕਲਰ ਆ ਗਿਆ ਇੱਕ, ਇਹ ਲਓ, ਠੀਕ ਹੈ, ਰੈੱਡ ਕਲਰ, ਬਲੂ, ਇਹ ਬਹੁਤ ਸੋਹਣਾ ਸੂਟ ਬਣਿਆ ਜੀ, ਠੀਕ ਹੈ। ਨਾਲ ਇਹਦੇ ਆਏਗੀ ਇਹ ਵਾਲੀ ਦੁਪੱਟਾ ਆਊਗਾ, ਬਲੂ ਕਲਰ ਦੀ ਬਾਟਮ ਆਊਗੀ I think ਇਹਦੇ ਨਾਲ। ਹਾਂਜੀ, ਬਲੂ ਕਲਰ ਦੀ ਬਾਟਮ। ਆ ਲਓ, 200 ਰੁਪਏ ਦਾ। ਫਿਰ ਇਹ ਸੂਟ ਆ ਗਿਆ, ਆ ਲਓ, 200 ਰੁਪਏ ਦਾ, ਮਿਕਸ ਸਟੱਫ ਆਊਗਾ ਇਹਦਾ, ਮਿਕਸ ਕਾਟਨ, ਠੀਕ ਹੈ। ਤੇ ਇਹ ਆ ਗਿਆ ਨਾਲ ਬਾਟਮ ਆ ਗਈ ਮਿਕਸ ਜੀ, ਠੀਕ ਹੈ, ਮਿਕਸ ਕੱਪੜਾ ਆਊਗਾ ਥੋੜ੍ਹਾ ਜਿਹਾ। ਇਹ ਹਲਕਾ ਫੁਲਕਾ ਜਿਹਾ ਦੁਪੱਟਾ ਆ ਗਿਆ, ਬਹੁਤ ਕੁੜੀਆਂ ਕੜੀਆਂ ਦੇ ਪਾਉਣ ਨੂੰ ਬਹੁਤ ਸੋਹਣਾ ਸੂਟ ਆ, 200 ਰੁਪਏ ਦਾ ਸੂਟ ਆ। ਲਓ ਜੀ, ਇੱਕ ਇਹ ਸੂਟ ਆ ਗਿਆ, ਲਾਈਟ ਕਲਰ, ਥੋੜ੍ਹਾ ਬਹੁਤਾ ਡਸਟ ਵਾਲਾ ਹੋ ਸਕਦਾ, ਡਾਰਕ ਦੇ ਉੱਪਰ ਕੁਛ ਨਹੀਂ ਆ। ਇਹ ਲਓ ਜੀ, ਇਹ ਸੂਟ ਆ, ਬਹੁਤ ਹੀ ਸੋਹਣਾ ਜਿਹਾ ਪੀਸ ਆ। ਇਹ ਲਓ, ਠੀਕ ਆ, ਛੋਟਾ ਛੋਟਾ ਇਹਦੇ ਤੇ ਨਾ ਰੋਜ਼ ਫਲਾਵਰ ਬਣੇ ਹੋਏ ਆ। ਇਹਦੇ ਨਾਲ ਤੁਹਾਨੂੰ ਰੈੱਡ ਕਲਰ ਦੀ ਬਾਟਮ ਮਿਲੂਗੀ, ਇਸੇ ਤਰ੍ਹਾਂ ਦਾ ਹੀ ਦੁਪੱਟਾ ਮਿਲੂਗਾ ਤੇ ਬਹੁਤ ਸੋਹਣਾ ਵਰਕ ਹੋਇਆ। ਹਲਕਾ ਫੁਲਕਾ ਡਸਟ ਹੋ ਸਕਦੀ ਹੈ ਕਿਤੇ ਕਿਤੇ ਤਹਿਆਂ ਤੇ, ਓਕੇ। ਤੇ ਬਾਅਦ ਵਿੱਚ ਨਹੀਂ ਕਿਸੇ ਨੇ ਕਹਿਣਾ ਇਹਨਾਂ ਦੀ ਕੋਈ ਰਿਟਰਨ ਨਹੀਂ ਆ, ਕੋਈ ਇਹਨਾਂ ਦੀ ਸੁਣਵਾਈ ਨਹੀਂ ਹੈਗੀ ਮਤਲਬ, ਠੀਕ ਹੈ। ਬਟ ਕਾਟਨ ਹੈਗੀ ਹੈ, ਬਹੁਤ ਸੋਹਣੇ ਸੂਟ ਆ, ਹਲਕਾ ਫੁਲਕਾ ਜਿਹਾ ਸੂਟ ਹੈ। ਇਹਨੂੰ ਵਾਸ਼ ਕਰੋਗੇ ਤੇ ਤੁਹਾਨੂੰ ਮਤਲਬ ਬੜਾ ਸੋਹਣਾ ਕਲੀਨ ਹੋ ਜਾਏਗਾ। 570 ਰੁਪਏ ਦਾ ਸੂਟ ਸੀਗਾ ਇਹ। ਲਓ ਜੀ, ਨੈਕਸਟ ਆ ਗਿਆ, ਇਹਦੇ ਨਾਲ ਦਾ ਆਪਾਂ ਯੈਲੋ ਵੇਚ ਦਿੱਤਾ ਤੇ ਇਹ ਇਹਦੇ ਵਿੱਚ ਗ੍ਰੀਨ ਆ, ਠੀਕ ਹੈ। ਹੈਲੋ, ਇਹਦੇ ਵਿੱਚ ਇਹ ਸੂਟ ਆ ਗਿਆ ਗ੍ਰੀਨ, ਯੈਲੋ ਆਪਾਂ ਕਰ ਦਿੱਤਾ ਹੋਇਆ ਸੇਲ। ਡਬਲ ਡਾਈ ਦੁਪੱਟਾ, ਕਾਟਨ ਦਾ ਸੂਟ ਹੈ, ਉੱਪਰ ਐਮਬ੍ਰੋਇਡਰੀ ਵਰਕ ਆਏਗੀ ਸਾਰੇ ਦੁਪੱਟੇ ਤੇ। ਨੈਕਸਟ ਆ ਗਿਆ ਆਪਣੇ ਕੋਲ ਔਰੰਜ ਕਲਰ ਦਾ ਸੂਟ। ਔਰੰਜ ਦੇ ਨਾਲ ਇਸ ਤਰ੍ਹਾਂ ਦੀ ਪ੍ਰਿੰਟਡ ਬਾਟਮ ਆਊਗੀ ਇਹ ਵਾਲੀ, ਠੀਕ ਹੈ, ਤੇ ਪ੍ਰਿੰਟਡ ਹੀ ਦੁਪੱਟਾ ਆਊਗਾ ਨਾਲ, ਠੀਕ ਹੈ। ਇਹ ਵੀ ਮਿਕਸ ਕਾਟਨ ਦਾ ਸੂਟ ਹੈ ਔਰ ਇਹ ਵਾਲਾ ਜਿਹੜਾ ਸੂਟ ਹੈ, ਇਹ ਵੀ 300 ਪ੍ਰਾਈਸ ਦਾ ਸੂਟ ਆ ਇਹ ਵਾਲਾ, ਠੀਕ ਹੈ। ਇਹਦੇ ਨਾਲ ਦਾ ਇੱਕ ਇਹ ਆਊਗਾ ਕਢਾਈ 'ਚ, ਠੀਕ ਹੈ। ਸੇਮ ਉਹਦੇ ਨਾਲ ਦਾ ਹੀ ਕੱਪੜਾ ਹੋਊਗਾ, ਉਹਦੇ ਗਲਾ ਪੱਟੀ ਲੱਗੀ ਸੀ, ਇਹਦੇ ਉੱਪਰ ਕਢਾਈ ਬਣੀ ਹੋਈ ਆ, ਇਹਦੇ ਨਾਲ ਵੀ ਪ੍ਰਿੰਟ ਬਾਟਮ ਆਊਗੀ। ਹਲੋ, ਚੈੱਕ ਕਰ ਲਓ, ਠੀਕ ਹੈ। ਤੇ ਕੁੜੀਆਂ ਚਿੜੀਆਂ ਵਾਲੇ ਹਲਕੇ ਫੁਲਕੇ ਜਿਹੇ ਸੂਟ ਆ, ਕਿਸੇ ਨੂੰ ਦੇਣ ਲੈਣ ਵਾਸਤੇ, ਡੋਨੇਟ ਕਰਨ ਵਾਸਤੇ, ਜਿਵੇਂ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੁਹਾਡੇ ਕਿਸੇ ਵੀ ਯੂਜ਼ ਆ ਸਕਦੇ, ਮੈਨੂੰ ਪਤਾ ਆ ਸਕਦੇ ਕਿਉਂਕਿ ਤੁਸੀਂ ਇੰਨੀ ਡਿਮਾਂਡ ਕਰ ਰਹੇ ਹੋ ਤੇ ਤੁਹਾਡੇ ਯੂਜ਼ ਆ ਰਹੇ ਆ, ਤਾਂ ਹੀ ਤੁਸੀਂ ਲੈ ਰਹੇ ਹੋ। ਹਲੋ ਜੀ, ਠੀਕ ਹੈ, 200 ਰੁਪਇਆ। ਲਓ ਜੀ, ਠੀਕ ਹੈ, ਇਹਦੇ ਨਾਲ ਵੀ ਪ੍ਰਿੰਟ ਬਾਟਮ ਆਊਗੀ, ਠੀਕ ਹੈ। ਹਲੋ, ਤੇ ਰੈੱਡ ਕਲਰ ਦਾ ਸੂਟ ਆ, ਨਾਲ ਆਏਗੀ ਰੈੱਡ ਕਲਰ ਦਾ ਦੁਪੱਟਾ, ਹਲਕਾ ਫੁਲਕਾ ਜਿਹਾ ਦੁਪੱਟਾ ਆਊਗਾ। ਹਲੋ ਜੀ, ਠੀਕ ਹੈ, ਫਟਾਫਟ ਸਕਰੀਨਸ਼ਾਟ ਭੇਜਣੇ ਆ। ਲਓ ਜੀ, ਰੈੱਡ ਕਲਰ ਆ ਗਿਆ, ਠੀਕ ਹੈ। ਇਹ ਵੀ ਸਟੱਫ ਉਹੀ ਆਏਗਾ ਰਸਗੁੱਲਾ ਵਾਲਾ, ਸ਼ੰਟੂਨ ਦੀ ਬਾਟਮ ਆਊਗੀ ਨਾਲ ਤੇ ਨਾਲ ਦੁਪੱਟਾ ਆਊਗਾ, ਦੁਪੱਟੇ ਤੇ ਵੀ ਲੈਸ ਲੱਗੀ ਹੋਈ ਹੈ। ਇਹਦੇ ਨਾਲ ਦਾ ਵੀ ਪਹਿਲਾਂ ਸੇਲ ਹੋ ਗਿਆ। ਲਓ ਜੀ, ਨੈਕਸਟ ਆ ਗਿਆ ਯੈਲੋ ਕਲਰ ਦਾ ਸੂਟ, ਫੁੱਲ ਸਿੰਧੀ ਵਰਕ ਵਾਲਾ। ਲਓ ਜੀ, ਇਹ ਕੱਪੜਾ ਥੋੜਾ ਜਿਹਾ ਮਿਕਸ ਆਊਗਾ, ਬਟ ਸੌਫਟ ਵਾਲਾ ਮਿਕਸ, ਠੀਕ ਹੈ। ਇਹ ਲਓ, ਇਹ ਵਰਕ ਆਊਗਾ, ਠੀਕ ਹੈ, ਤੇ 5 ਮੀਟਰ ਕੱਪੜਾ ਹੋਊਗਾ ਆਲ ਓਵਰ, ਨਾਲ ਆਊਗੀ ਟਾਈ ਐਂਡ ਡਾਈ ਦਾ ਦੁਪੱਟਾ ਆਊਗਾ, ਪਿਓਰ ਦਾ ਨਹੀਂ ਹੋਊਗਾ। ਇਹ ਲਓ ਜੀ, 200 ਰੁਪਏ ਦਾ ਸੂਟ। ਇਹ ਸੂਟ ਥੋੜਾ ਜਿਹਾ ਲਾਈਟ ਕਲਰ ਆ ਤੇ ਥੋੜਾ ਡਰਟੀ ਹੈਗਾ। ਦੁਪੱਟਾ ਫੜਾਈ ਸਿਮੋ। ਥੋੜਾ ਥੋੜਾ ਹੈਗਾ ਪੀਸ, ਮਤਲਬ ਗੰਦਾ ਗੰਦਾ ਲੱਗੂਗਾ, ਪਰ ਡਸਟ ਵਾਲਾ ਹੀ ਗੰਦਾ ਲੱਗੂਗਾ। ਮੈਂ ਦਿਖਾਇਆ ਤਾਂ, ਵੈਸੇ ਮੈਂ ਦਿਖਾਉਣਾ ਨਹੀਂ ਸੀ, ਕਿਉਂਕਿ ਇਹਦੇ ਨਾਲ ਦਾ ਮੈਂ ਜਿਹੜਾ ਦੂਸਰਾ ਸੂਟ ਪਾਇਆ ਸੀ ਨਾ ਦੂਸਰੀ ਵੀਡੀਓ 'ਚ, ਤੇ ਉਹਦੀ ਡਿਮਾਂਡ ਬਹੁਤ ਆਈ ਸੀ ਤੇ ਮੈਂ ਕਿਹਾ ਮੈਂ ਦਿਖਾ ਦਾਂ ਇਹਨੂੰ। ਥੋੜਾ ਥੋੜਾ ਜਿਹਾ ਰੰਗ ਜਿਹਾ ਵੀ, ਸਲਵਾਰ ਦਾ ਰੰਗ ਵੀ ਜਿੱਦਾਂ ਲੱਗਿਆ ਹੁੰਦਾ ਥੋੜਾ ਥੋੜਾ ਕਲਰਫੁੱਲ ਜਿਹਾ। ਬਾਕੀ ਤੁਸੀਂ ਦੇਖ ਲੈਣਾ, ਜੇ ਕਿਸੇ ਦੇ ਕੰਮ ਆਏਗਾ ਤੇ ਸੂਟ ਕੋਈ ਮਾੜਾ ਨਹੀਂ ਹੈ, ਠੀਕ ਹੈ। ਆ ਲਓ ਜੀ, ਹਲਕਾ ਫੁਲਕਾ ਜਿਹਾ ਲੱਗਦਾ ਥੋੜਾ ਜਿਹਾ, ਜਿੱਦਾਂ ਕਿਤੇ ਕਿਤੇ ਰੰਗ ਚੜਿਆ ਸਲਵਾਰ ਦਾ। ਆ ਲਓ ਜੀ, ਬਟਰਫਲਾਈ ਵਾਲਾ 200 ਰੁਪਏ ਦਾ ਸੂਟ ਆ, ਨਾਲ ਦੁਪੱਟਾ ਆਏਗਾ ਇਹ ਵਾਲਾ।
ਨੈਕਸਟ ਆ ਗਿਆ ਜੀ ਪਿੰਕ ਕਲਰ ਦਾ ਸੂਟ, ਠੀਕ ਹੈ। ਹੈਲੋ, ਪਿੰਕ ਕਲਰ ਦਾ ਸੂਟ ਆਏਗਾ। ਥੋੜਾ ਜਿਹਾ ਇੱਥੇ ਦੇਖ ਸਕਦੇ ਜੇ, ਥੋੜਾ ਜਿਹਾ ਹਲਕਾ ਜਿਹਾ ਦਾਗ ਜਿਹਾ ਲੱਗਿਆ, ਥੋੜਾ ਜਿਹਾ ਇੱਥੇ ਤਹਿ ਦਾ ਲੱਗਿਆ। ਬਾਕੀ ਦੁਪੱਟਾ ਕਢਾਈ ਵਾਲਾ, ਸੂਟ ਦੇ ਉੱਤੇ ਪਿਓ ਪੂਰੀ ਕਢਾਈ ਇਹ ਵਾਲੀ, ਠੀਕ ਹੈ। ਤੇ ਕਾਟਨ ਦਾ ਸੂਟ ਆਊਗਾ, ਠੀਕ ਹੈ। ਤੇ ਪ੍ਰਾਈਜ਼ ਹੁਣ ਵੇਖੋ, ਕੁਛ ਨਾ ਕੁਛ ਤੇ ਹੈ ਹੀ ਆ। ਜੇ ਅਸੀਂ ਕੁਛ ਨਾਲ ਚੰਗੇ ਸੂਟ ਦੇ ਰਹੇ ਹਾਂ ਤੇ ਕਿਸੇ ਨਾ ਕਿਸੇ ਸੂਟ ਦੇ ਵਿੱਚ ਥੋੜਾ ਬਹੁਤਾ ਉਨੀ ਇੱਕੀ ਹੋਏਗੀ। ਤੇ ਤੁਸੀਂ ਹਨਾ, 200 200 ਰੁਪਏ 'ਚ ਕੀ ਆਉਂਦਾ? ਕੁਛ ਵੀ ਨਹੀਂ ਆਉਂਦਾ ਅੱਜ ਕੱਲ੍ਹ ਤੇ। ਮੈਨੂੰ ਲੱਗਦਾ ਇੱਕ ਅੰਡਰਵੇਅਰ ਨਹੀਂ ਆਉਂਦਾ 200 ਰੁਪਏ ਦੇ ਵਿੱਚ। ਲਓ ਜੀ, ਇਹ ਲਓ, ਇਹ ਸੂਟ ਆਊਗਾ ਇਸ ਤਰ੍ਹਾਂ, ਠੀਕ ਹੈ। ਇਹ ਸਾਰਾ ਐਮਬ੍ਰੋਇਡਰੀ ਵਰਕ ਆਊਗਾ, ਕਾਟਨ ਦੀ ਬਾਟਮ ਆਊਗੀ, ਨਾਲ ਡਬਲ ਡਾਈ ਦੁਪੱਟਾ ਆਊਗਾ ਇਸ ਤਰ੍ਹਾਂ ਦਾ। ਹਲਕਾ ਫੁਲਕਾ ਡਸਟ ਹੈਗੀ ਆ ਉੱਪਰ, ਪਰ ਸਾਰਾ ਵਰਕ ਬੜਾ ਸੋਹਣਾ ਹੋਇਆ ਇਹਦੇ ਸੂਟ ਦੇ ਉੱਪਰ। ਇੰਨਾ ਜੜਿਆ ਮੜਿਆ ਪਤਾ ਨਹੀਂ ਕਿਉਂ ਇਹਨਾਂ ਨੇ, ਪਰ ਬਹੁਤ ਸੋਹਣਾ ਹੈ। ਇਹ ਲਓ। ਫਿਰ ਅਗਲਾ ਆਏਗਾ ਜੀ ਨੇਵੀ ਬਲੂ, ਠੀਕ ਹੈ, ਨੇਵੀ ਬਲੂ ਕਲਰ ਆਊਗਾ। ਹੈਲੋ, ਇਹ ਵੀ ਫੁੱਲ ਕਢਾਈ ਵਾਲਾ ਸੂਟ ਆ, ਨਾਲ ਆਊਗਾ ਇਹ ਦੁਪੱਟਾ ਹਲਕਾ ਫੁਲਕਾ ਜਿਹਾ। ਲਓ ਜੀ, ਇਹਦੇ ਨਾਲ ਔਰੇਂਜ ਕਲਰ ਦੀ ਬਾਟਮ ਆਊਗੀ। ਫਿਰ ਆ ਗਿਆ ਨੇਵੀ ਬਲੂ। ਹੈਲੋ, ਕਈਆਂ ਸੂਟਾਂ ਤੋਂ ਤੇ ਵਿਚਾਰੇ ਇਹੀ ਨਹੀਂ ਲੱਥੇ ਹੋਏ ਅਜੇ, ਠੀਕ ਹੈ। ਹੈਲੋ, ਇਹ ਕੱਪੜਾ ਸ਼ਾਨਦਾਰ ਆ, ਠੀਕ ਹੈ, ਸੌਫਟ ਵਾਲਾ ਕੱਪੜਾ ਆਊਗਾ ਤੇ ਕਢਾਈ ਆਊਗੀ, ਨੇਵੀ ਬਲੂ ਦੁਪੱਟਾ ਆਊਗਾ। ਦੁਪੱਟੇ ਤੇ ਇੰਨੀ ਸਾਰੀ ਲੈਸ ਮਿਲੂਗੀ, ਉੱਪਰ ਬੂਟੀਆਂ ਵੀ ਮਿਲਣਗੀਆਂ, ਠੀਕ ਹੈ। ਤੇ ਲਾਸਟ ਸੂਟ ਆਊਗਾ ਜੀ ਰੈੱਡ ਸੂਟ। ਨਵਰਾਤਰੀ ਵੀ ਆ ਤੇ ਤੁਹਾਡੇ ਕਿਸੇ ਕੰਮ ਆ ਸਕਦੇ, ਤੁਸੀਂ ਲੈ ਸਕਦੇ ਹੋ ਰੈੱਡ ਸੂਟ, ਕਾਫੀ ਕਲੈਕਸ਼ਨ ਹੈਗੀ। ਲਓ ਜੀ, ਇਹਨਾਂ red bottom, all over suit ਹੀ ਹੈ ਤੇ ਇਹਦੇ ਉੱਪਰ ਗੋਲਡਨ ਵਰਕ ਆ ਸਾਰਾ, ਘੇਰੇ ਤੇ ਵੀ ਬਹੁਤ ਸਾਰਾ ਵਰਕ ਆ ਤੇ ਨਾਲ ਆ ਗਿਆ ਇਹ ਦੁਪੱਟਾ, ਠੀਕ ਹੈ। ਇਸ ਤਰ੍ਹਾਂ ਦਾ ਦੁਪੱਟਾ ਆ ਗਿਆ ਤੇ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਕਢਾਈ ਕਢੂਈ ਕਾਫੀ ਮਿਲੂਗੀ, ਠੀਕ ਹੈ ਜੀ। ਇਹ ਸੀਗੇ ਸਾਡੇ ਅੱਜ ਦੇ 200 ਵਾਲੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ, ਪਸੰਦ ਆਉਣਗੇ ਹੀ ਆਉਣਗੇ। ਤੇ ਮੈਸੇਜ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ। ਤੇ ਸੇਲ ਵਾਲੀ ਵੀਡੀਓ ਦੀ ਟਾਈਮਿੰਗ ਦਿਨ ਦੀ ਆ, ਦਿਨ ਦੇ ਸਵੇਰੇ ਕੋਈ 10-11 ਵਜੇ, ਸ਼ਾਮ ਦੇ 5-6 ਵਜੇ ਤੱਕ। ਜ਼ਰੂਰ ਦੇਖਣਾ, ਵੀਡੀਓ ਨੂੰ ਸ਼ੇਅਰ ਕਰਨਾ। 5-7 ਮਿੰਟ ਦੇ ਵਿੱਚ ਸਟਾਕ ਕਲੀਅਰ ਹੋ ਰਿਹਾ, 5-7 ਮਿੰਟ 'ਚ, ਅੱਧਾ ਘੰਟਾ ਤੇ ਬਹੁਤ ਦੂਰ ਦੀ ਗੱਲ ਆ। ਤੇ ਤੁਸੀਂ ਵੀਡੀਓ ਜਲਦੀ ਤੋਂ ਜਲਦੀ ਦੇਖਿਆ ਕਰੋ। ਬੱਚਿਆਂ ਦਾ ਸਟਾਕ ਕਾਫੀ ਲੈ ਕੇ ਆ ਰਹੇ ਆ, ਨਾਲ ਦੀ ਨਾਲ ਜੈਂਟਸ ਦਾ ਵੀ ਲਿਆਵਾਂਗੇ, ਲੇਡੀਜ਼ ਦਾ ਵੀ ਲਿਆਵਾਂਗੇ, ਠੀਕ ਹੈ। ਸਾਰਾ ਮਤਲਬ ਲੈਸ ਦੇ ਵਿੱਚ, ਓਕੇ। ਤੇ ਵੇਟ ਕਰਦੇ ਰਹਿਣਾ ਸਾਡੀ ਵੀਡੀਓ the. Thank you, ਧੰਨਵਾਦ।